ਤਸਵੀਰ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਇਹ ਕਚਹਿਰੀ ਰੋਪੜ ਦੀ ਤਸਵੀਰ ਹੈ, ਜਿੱਥੇ ਡਿਪਟੀ ਕਮਿਸ਼ਨਰ ਦੇ ਦਫ਼ਤਰ ਦੇ ਮੂਹਰੇ ਬਿਲਕੁਲ ਇੱਕ ਬਾਂਦਰ, ਜੋ ਕਿ ਕਚਹਿਰੀ ਵਿੱਚ ਕਾਫੀ ਲੰਬੇ ਸਮੇਂ ਤੋਂ ਆਉਣ ਜਾਣ ਵਾਲੇ ਲੋਕਾਂ ਨੂੰ ਪਰੇਸ਼ਾਨ ਕਰਦਾ ਸੀ, ਜਿਸ ਦੀ ਸ਼ਿਕਾਇਤ ਜੰਗਲੀ ਜੀਵ ਵਿਭਾਗ ਦੇ ਪਾਸ ਕੀਤੀ ਹੋਈ ਸੀ, ਲੇਕਿਨ ਇਹ ਕਾਫੀ ਫੜਿਆ ਨਹੀਂ ਸੀ ਜਾਂਦਾ। ਅੱਜ ਅਚਾਨਕ ਇਹ ਬਾਂਦਰ ਫਿਰ ਦੁਬਾਰਾ ਦਿਖਾਈ ਦਿੱਤਾ ਤੇ ਜੰਗਲੀ ਜੀਵ ਦੀ ਸੁਰੱਖਿਆ ਦੀ ਟੀਮ ਜਿਹੜੀ ਇੱਥੇ ਪਹੁੰਚੀ ਹੈ, ਉਹਨਾਂ ਵੱਲੋਂ ਇਸ ਨੂੰ ਜਿਹੜਾ ਰੈਸਕਿਊ ਕਰਨ ਵਾਸਤੇ ਜਿਹੜਾ ਟੀਕਾ ਲਗਾਇਆ ਗਿਆ। ਟੀਕਾ ਲਗਾਉਣ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਤਸਵੀਰ ਦੇ ਵਿੱਚ, ਭਾਵੇਂ ਕਿ ਬਾਂਦਰ ਬੇਹੋਸ਼ ਦਿਖਾਈ ਦੇ ਰਿਹਾ, ਪਰ ਲੇਕਿਨ ਫਿਰ ਵੀ ਤਾਰਾਂ ਨੂੰ ਪਕੜ ਕੇ, ਜਕੜ ਕੇ ਫੜਿਆ ਹੋਇਆ ਹੈ ਕਿ ਥੱਲੇ ਨਾ ਗਿਰ ਜਾਵੇ। ਟੀਮ ਜਿਹੜੀ ਹੈ ਲਗਾਤਾਰ ਇਸ ਨੂੰ ਥੱਲੇ ਉਤਾਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਥੱਲੇ ਕਿਸੇ ਤਰ੍ਹਾਂ ਦੀ ਕੋਈ ਸੱਟ ਚੋਟ ਨਾ ਲੱਗੇ, ਜਾਲ ਵਿਛਾਇਆ ਹੋਇਆ ਹੈ, ਕਿਉਂਕਿ ਜਾਲ ਵਿਛਾਉਣ ਦਾ ਮਤਲਬ ਇਹ ਹੈ ਕਿ ਇਸ ਨੂੰ ਕੋਈ ਗਿਰਨ ਦੇ ਨਾਲ ਸੱਟ ਚੋਟ ਵੱਜ ਸਕਦੀ ਹੈ। ਤੇ ਬਿਲਕੁਲ ਤੁਸੀਂ ਦੇਖ ਸਕਦੇ ਹੋ ਤਸਵੀਰ ਦੇ ਵਿੱਚ ਰੈਸਕਿਊ ਦੇ ਲਈ ਬਹੁਤ ਮਕਸਦ ਕੀਤੀ ਜਾ ਰਹੀ ਹੈ, ਮਿਹਨਤ ਕੀਤੀ ਜਾ ਰਹੀ ਹੈ, ਪਰ ਇਹ ਬਾਂਦਰ ਵੱਲੋਂ ਘੁੱਟ ਕੇ ਜਿਹੜੀਆਂ ਤਾਰਾਂ ਜਿਹੜੀਆਂ ਫੜੀਆਂ ਹੋਈਆਂ ਤੇ ਕਾਫੀ ਲੰਬੇ ਸਮੇਂ ਤੋਂ ਬਾਅਦ ਜਾ ਕੇ ਇਸ ਨੂੰ ਉਤਾਰਨ ਦੇ ਵਿੱਚ ਜਿਹੜਾ ਜੰਗਲੀ ਜੀਵ ਸੁਰੱਖਿਆ ਮਹਿਕਮਾ ਜਿਹੜਾ ਕਾਮਯਾਬ ਹੋਇਆ। ਤੇ ਤੁਸੀਂ ਦੇਖ ਸਕਦੇ ਹੋ ਤਸਵੀਰ ਦੇ ਦੇ ਮੌਕੀ ਜਿਹੜਾ ਦੂਸਰੇ ਪਾਸੇ ਚਲਾ ਗਿਆ ਤੇ ਟੀਮ ਵੀ ਉਧਰ ਨੂੰ ਪਾਸੇ ਨੂੰ ਭੱਜਦੀ ਹੋਈ ਨਜ਼ਰ ਆ ਰਹੀ ਹੈ। ਇੱਕ ਨਾਲ ਇੱਥੇ ਟਰਾਂਸਫਾਰਮਰ ਜਨਰੇਟਰ ਲੱਗਿਆ ਹੋਇਆ ਹੈ, ਜਿੱਥੇ ਜਾ ਕੇ ਇਹ ਫਿਰ ਦੁਬਾਰੇ ਇੱਕ ਦਰਖਤ ਨੂੰ ਜੱਫਾ ਪਾ ਲੈਂਦਾ। ਤੁਸੀਂ ਤਸਵੀਰ ਦੇ ਵਿੱਚ ਦੇਖ ਸਕਦੇ ਹੋ ਆ ਬਿਲਕੁਲ ਜੀ ਨੱਠਦਾ ਭੱਜਦਾ ਜਿਹੜਾ ਨਜ਼ਰ ਆ ਰਿਹਾ, ਪਰ ਡਿਪਾਰਟਮੈਂਟ ਦੇ ਅਧਿਕਾਰੀ ਬਿਲਕੁਲ ਮਗਰ ਲੱਗੇ ਹੋਏ ਨੇ। ਟੀਕਾ ਇਸ ਦੇ ਲੱਗਿਆ ਹੋਇਆ, ਫਿਰ ਵੀ ਇਹ ਟੀਕਾ ਲੱਗਣ ਦੇ ਬਾਵਜੂਦ ਵੀ ਇਹ ਜਿਹੜਾ ਬੇਹੋਸ਼ ਨਹੀਂ ਹੋ ਰਿਹਾ, ਕੋਈ ਨਾ ਕੋਈ ਹਰਕਤ ਕਰਦਾ ਨਜ਼ਰ ਆ ਰਿਹਾ, ਭਾਵੇਂ ਕਿ ਸੁਸਤ ਹੋ ਚੁੱਕਾ ਹੈ ਜ਼ਿਆਦਾਤਰ। ਜੇਕਰ ਇਸ ਨੂੰ ਟੀਕਾ ਨਹੀਂ ਲੱਗਾ ਹੁੰਦਾ ਤਾਂ ਹੁਣ ਨੂੰ ਇਹਨੇ ਚਾਰ ਛਾਲਾਂ ਮਾਰ ਕੇ ਕਿਤੇ ਨਾ ਕਿਤੇ ਹੋਰ ਪਾਸੇ ਭੱਜ ਜਾਣਾ ਸੀਗਾ, ਪਰ ਲੇਕਿਨ ਆਹ ਦੇਖ ਲਓ ਕਿ ਤੁਸੀਂ ਕਿਵੇਂ ਕਰ ਰਹੇ ਆ। ਜਾਲ ਦੇ ਨਾਲ ਪੂੰਛ ਨੂੰ ਫੜਿਆ ਗਿਆ ਹੱਥ ਦੇ ਨਾਲ ਵੀ, ਪਰ ਫਿਰ ਵੀ ਨਹੀਂ ਫੜਿਆ ਜਾ ਰਿਹਾ। ਬਹੁਤ ਚਲਾਕ ਜਾਨਵਰ ਹੁੰਦਾ, ਸਭ ਨੂੰ ਪਤਾ ਹੈ ਕਿ ਕਿੰਨੀ ਮਿਹਨਤ ਕਰਨ ਤੋਂ ਬਾਅਦ ਜਿਹੜਾ ਇਸ ਨੂੰ ਥੱਲੇ ਉਤਾਰਿਆ ਗਿਆ। ਦੇਖ ਸਕਦੇ ਹੋ ਤਸਵੀਰ ਦੇ ਵਿੱਚ ਟੀਮ ਜਿਹੜੀ ਲਗਾਤਾਰ ਲੱਗੀ ਹੋਈ ਹੈ। ਸਾਰੇ ਜਿੰਨੇ ਵੀ ਕਚਹਿਰੀ ਦੇ ਵਿੱਚ ਲੋਕ ਹੈ, ਉਹਨਾਂ ਦੀ ਉਹਨਾਂ ਦੀ ਜਿਹੜੀ ਨਿਗਾਹ ਜਿਹੜੀ ਹੈ ਇਸ ਰੈਸਕਿਊ ਦੇ ਉੱਤੇ ਟਿਕੀ ਹੋਈ ਹੈ ਵੀ ਕਦੋਂ ਬਾਂਦਰ ਸਾਹ ਬਾਂਦਰ ਨੂੰ ਥੱਲੇ ਉਤਾਰਦੇ ਨੇ ਅਤੇ ਪਿੰਜਰੇ ਦੇ ਵਿੱਚ ਪਾ ਕੇ ਲੈ ਕੇ ਜਾਂਦੇ ਨੇ। ਇਹ ਸਾਰਾ ਕੰਮ ਜਿਹੜਾ ਬਹੁਤ ਹੀ ਕੀਤਾ ਜਾ ਰਿਹਾ, ਕਿਉਂਕਿ ਇੱਥੇ ਕਿਸੇ ਵੀ ਤਰ੍ਹਾਂ ਦਾ ਕੋਈ ਐਕਸੀਡੈਂਟ ਨਾ ਹੋ ਜਾਣ, ਇਸ ਦਾ ਵੀ ਡਰ ਬਣਿਆ ਹੋਇਆ। ਤੇ ਦੇਖਦੇ ਰਹੋ, ਥੋੜ੍ਹੀ ਦੇਰ ਦੇ ਵਿੱਚ ਇਸ ਨੂੰ ਫੜ ਲਿਆ ਜਾਵੇਗਾ ਤੇ ਜੰਗਲੀ ਜੀਵ ਆਪਣੇ ਪਿੰਜਰੇ ਦੇ ਵਿੱਚ ਪਾ ਕੇ ਇਹਨੂੰ ਲੈ ਜਾਂਦੇ ਨੇ ਦੂਰ। ਇਹ ਬਾਂਦਰ ਦਾ ਰੈਸਕਿਊ ਜਿਹੜਾ ਹੋ ਚੁੱਕਿਆ ਹੈ।
ਪਿੰਜਰਾ ਆ ਪਿਆ। ਲਓ ਜੀ, ਬਾਂਦਰ ਦਾ ਰੈਸਕਿਊ ਜਿਹੜਾ ਕਾਫੀ ਮੁਸ਼ਕਲ ਨਾਲ ਹੋਇਆ, ਜਿਹਦੇ ਵਿੱਚ ਕਿ ਜੰਗਲਾਤ ਵਿਭਾਗ ਦੀ ਜਿਹੜੀ ਟੀਮ ਨੇ ਉਹ ਪਿੰਜਰੇ ਦੇ ਵਿੱਚ ਬਾਂਦਰ ਨੂੰ ਕੈਦ ਕਰਕੇ ਪਾ ਲਿਆ ਗਿਆ। ਉੱਧਰ ਕਾਗਜ਼ ਭਰੇ ਜਾ ਰਹੇ ਨੇ ਸੀਗੇ ਜੇ ਅਚਾਨਕ ਜਿਹੜੇ ਆਹ ਦੇਖ ਲਓ ਜੀ, ਦਿਖਾਓ ਜਰਾ। ਹੈਗਾ ਥੋੜੇ ਜਿਹੀ ਹੋਸ਼ ਤਾਂ ਹੈਗੀ ਹੈ। ਆਜੋ ਜੀ ਮੈਡਮ ਜੀ, ਆਜੋ, ਤੁਹਾਡੀ ਬਾਈਟ ਕਰ ਲਈ ਇੱਕ।
ਹਾਂਜੀ, ਤੇ ਸਾਨੂੰ ਰੋਜ਼ ਮਤਲਬ ਡੀਸੀ ਆਫਿਸ ਤੋਂ ਕੰਪਲੇਂਟਸ ਆਉਂਦੀਆਂ ਸੀਗੀਆਂ ਤੇ ਅੱਜ ਅਸੀਂ ਮਤਲਬ ਇਹਨੂੰ ਟ੍ਰੈਂਕੁਲਾਈਜ਼ ਕੀਤਾ ਤੇ ਇੱਕ ਇੰਜੈਕਸ਼ਨ ਲਗਾ ਕੇ ਇਹਦੇ ਤੇ ਹੁਣ ਇਹ ਬੇਹੋਸ਼ ਹੋ ਗਿਆ ਤੇ ਅਸੀਂ ਇਹਨੂੰ ਟ੍ਰੈਂਕੁਲਾਈਜ਼ ਕਰ ਲਿਆ।
ਕਰਨ ਲੱਗ ਜਾਂਦੇ ਆ ਤੇ ਕਈ ਲੋਕਾਂ ਨੂੰ ਵੱਢਣੇ ਵੀ ਸ਼ੁਰੂ ਕਰ ਦਿੱਤੇ ਆ, ਕਿਉਂਕਿ ਪਿੱਛੇ ਵੀ ਇੱਕ ਬਾਂਦਰ ਜਿਹੜਾ ਪੁਲ ਦੇ ਉੱਤੇ ਵੱਢ ਰਿਹਾ ਸੀਗਾ। ਬਹੁਤ ਧੰਨਵਾਦ।